ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਹਿਲਾ ਨਾਮ ਕੀ ਸੀਗਾ?
ਤਿਆਗਮਲ।
ਸ਼ਾਬਾਸ਼। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਪ੍ਰਭ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਖੜੇ ਹੋ ਕੇ ਦੱਸਣਾ ਆ, ਉਹਦੀ ਤਾਂ ਪੈਰ ਦੁਖਦਾ ਤਾਂ ਨਹੀਂ ਉਹਨੇ ਦੱਸਿਆ। ਗੁਰੂ ਜੀ ਬਚਪਨ ਵਿੱਚ ਕਿਹੜਾ ਸ਼ਸਤਰ ਚਲਾਉਣ ਵਿੱਚ ਨਿਪੁੰਨ ਸਨ? ਜਸਲੀਨ।
ਤੇਗ ਕਿਰਪਾਨ।
ਠੀਕ ਹੈ। ਮਾਤਾ ਗੁਜਰ ਕੌਰ ਜੀ ਕਿਸ ਦੀ ਸੁਪੁੱਤਰੀ ਸਨ? ਹਾਂ।
ਭਾਈ ਲਾਲ ਚੰਦ ਜੀ ਦੀ।
ਦਿੱਲੀ ਦੇ ਚਾਂਦਨੀ ਚੌਂਕ ਵਿੱਚ ਕਿਹੜੇ ਕਿਹੜੇ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ? ਗੁਰਸ਼ਰਨ, ਦੱਸੋ ਖੜੇ ਹੋ ਕੇ। ਕਿਹੜੇ ਕਿਹੜੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ? ਉੱਚੀ ਆਵਾਜ਼ 'ਚ ਬੋਲੋ।
ਭਾਈ ਸਤੀ ਦਾਸ ਜੀ, ਭਾਈ ਮੋਤੀ ਦਾਸ ਜੀ, ਭਾਈ ਅਗਵਾਈ।
ਸ਼ਾਬਾਸ਼। ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਕਿਹੜੇ ਕਿਹੜੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ? ਹੁਣ ਸਾਰਿਆਂ ਦੇ ਹੱਥ ਖੜੇ ਹੋ ਗਏ। ਨੈਂਸੀ, ਆਉਂਦਾ ਨਹੀਂ? ਕਰਨ, ਦੱਸੋ। ਖੜੇ ਹੋ ਜਾਓ ਜਿਹਨਾਂ ਨੂੰ ਨਹੀਂ ਆਉਂਦੇ। ਸਹਿਜ।
ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਇਆ ਜੀ।
ਮਨੁੱਖੀ ਅਧਿਕਾਰਾਂ ਦੀ ਆਜ਼ਾਦੀ ਖਾਤਰ ਸਭ ਤੋਂ ਪਹਿਲੇ ਸ਼ਹੀਦ ਕੌਣ ਹਨ? ਮਨਪ੍ਰੀਤ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਗੁਰੂ ਜੀ ਨੇ ਭਾਈ ਰਾਮਦੇਵ ਨੂੰ ਭਾਈ ਮੀਹਾਂ ਦਾ ਨਾਮ ਕਿਉਂ ਦਿੱਤਾ?
ਕਿਉਂਕਿ ਉਹ ਜਲ ਨਾਲ ਇੰਨੀ ਸੇਵਾ ਕਰਦੇ ਸੀ, ਮੀਂਹ ਆ ਜਾਂਦਾ ਸੀ।
ਉੱਚੀ ਬੋਲੋ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਉਂ ਸ਼ਹੀਦੀ ਦੇਣੀ ਪਈ?
ਸਾਹਿਬ।
ਹਿੰਦੂਆਂ ਦੇ ਕਰਕੇ।
ਪੂਰਾ ਐਕਸਪਲੇਨ। ਕਿਹੜੇ ਹਿੰਦੂਆਂ ਦੇ ਕਰਕੇ?
ਪੰਡਤਾਂ ਜ਼ੁਲਮ, ਉਹਨਾਂ ਦੇ ਜ਼ੁਲਮ ਹੁੰਦਾ ਸੀਗਾ ਤਾਂ ਉਹ ਗੁਰੂ ਤੇਗ ਬਹਾਦਰ ਜੀ ਕੋਲ ਆਏ।
ਕਾਤੇ?
ਉਹਨਾਂ ਨੇ ਕਿਹਾ ਕਿ ਸਾਡੇ 'ਤੇ ਜ਼ੁਲਮ ਹੁੰਦਾ ਹੈ, ਤਾਂ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਜਾ ਕੇ ਸ਼ਹੀਦੀ ਦਿੱਤੀ।
ਸਿੰਮੀ।
ਗੁਰੂ ਤੇਗ ਬਹਾਦਰ ਜਿਹੜੇ ਹਿੰਦੂ ਸੀਗੇ, ਉਹਨਾਂ 'ਤੇ ਜ਼ੁਲਮ ਬਹੁਤ ਕੀਤੇ ਜਾਂਦੇ ਸੀ। ਉਹ ਗੁਰੂ ਤੇਗ ਬਹਾਦਰ ਜੀ ਕੋਲ ਕਿਸੇ ਨੇ ਉਹਨਾਂ ਦੀ ਸੁਣੀ ਨਹੀਂ, ਤਾਂ ਫਿਰ ਉਹ ਗੁਰੂ ਤੇਗ ਬਹਾਦਰ ਜੀ ਕੋਲ ਆਏ ਸੀ, ਤਾਂ ਉਹਨਾਂ ਨੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਜਾ ਕੇ ਫਿਰ ਉਹਨਾਂ ਨੇ ਆਪਣਾ ਸ਼ਹੀਦੀ ਦਿੱਤੀ ਸੀ।
ਗੁਰਕੀਰਤ।
ਕਸ਼ਮੀਰੀ ਪੰਡਤ ਉਹਨਾਂ ਦੇ ਕੋਲ ਫਰਿਆਦ ਲੈ ਕੇ ਆਏ ਸਨ ਕਿ ਜਿਹੜਾ ਔਰੰਗਜ਼ੇਬ ਆ, ਉਹ ਸਾਡੇ ਜਨੇਊ ਲਾ ਰਿਹਾ ਆ ਅਤੇ ਸਾਡੇ ਧਰਮ ਦਾ ਅਪਮਾਨ ਹੁੰਦਾ ਆ, ਤਾਂ ਵੀ ਸਾਡੇ ਤੁਸੀਂ ਧਰਮ, ਮਤਲਬ ਕਿ ਤੁਸੀਂ ਸਾਡੇ ਮਤਲਬ ਪੂਰੇ ਬ੍ਰਹਿਮੰਡ ਦੇ ਮਾਲਕ ਆ ਤੁਸੀਂ, ਵੀ ਤੁਸੀਂ ਸਾਡੀ ਪੁਕਾਰ ਸੁਣ ਸਕਦੇ ਆ। ਤਾਂ ਫਿਰ ਉਹਨਾਂ ਨੇ ਅਨੰਦਪੁਰ ਸਾਹਿਬ ਜਾ ਕੇ ਫਰਿਆਦ ਕੀਤੀ ਸੀ ਅਤੇ ਫਿਰ ਗੁਰੂ ਜੀ ਨੇ ਕਿਹਾ ਸੀਗਾ ਵੀ ਤੁਸੀਂ ਉਹਨਾਂ ਨੂੰ ਕਹੋ ਵੀ ਜੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀਨ ਧਰਮ ਮੰਨ ਲੈਣਗੇ ਤਾਂ ਤੁਸੀਂ ਹਿੰਦੂਆਂ ਨੂੰ ਵੀ ਦੀਨ ਧਰਮ ਮਤਲਬ ਕਿ ਮਨਾਉਣ ਲਈ ਕਹਿ ਸਕਦੇ ਆ।
ਕਿਹਨਾਂ ਕੋਲ?
ਪਰ ਮਹਾਰਾਜ ਮੰਨੇ ਨਹੀਂ ਸੀਗੇ ਅਤੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀਗੀ।
ਤੇ ਕਿਹਨਾਂ ਨੇ ਮਤਲਬ ਕਿਹਾ ਸੀਗਾ?
ਔਰ ਮਤਲਬ ਦਿੱਲੀ ਵਾਲਿਆਂ ਨੇ ਹੀ ਕਿਹਾ ਸੀਗਾ ਜਾਂ ਦੀਨ ਧਰਮ ਕਬੂਲ ਕਰੋ ਜਾਂ ਆਪਣੀ ਸ਼ਹੀਦੀ ਦਿਓ।
ਤੇ ਕਸ਼ਮੀਰੀ ਪੰਡਿਤ ਜਿਹੜੇ ਸੀਗੇ ਹਨਾ, ਉਹ ਗੁਰੂ ਤੇਗ ਬਹਾਦਰ ਜੀ ਦੇ ਕੋਲ ਗਏ ਸੀਗੇ ਆਪਣੀ ਮਤਲਬ ਫਰਿਆਦ ਲੈ ਕੇ। ਤਾਂ ਉੱਥੇ ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਵੀ ਕੋਲ ਸੀਗੇ। ਉਹ ਕਿੰਨੇ ਸਾਲ ਦੇ ਸੀਗੇ? 9 ਸਾਲ ਦੇ ਸੀਗੇ ਉਸ ਵੇਲੇ। ਠੀਕ ਹੈ, ਤੁਹਾਡੇ ਚੋਂ ਕਿਹੜਾ ਬੱਚਾ 9 ਸਾਲ ਦਾ ਹੈ? ਠੀਕ ਆ, ਉਸ ਵੇਲੇ 9 ਸਾਲ ਦੇ ਸੀਗੇ। ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਜੀ ਨੂੰ ਕਿਹਾ ਸੀਗਾ ਕਿ ਤੁਸੀਂ ਪਿਤਾ ਜੀ, ਤੁਹਾਡੇ ਤੋਂ ਵੱਡਾ ਕੋਈ ਗੁਰੂ ਨਹੀਂ ਹੈਗਾ ਆ, ਤੁਸੀਂ ਜਾਓ ਤੇ ਜਾ ਕੇ ਇਹਨਾਂ ਪੰਡਤਾਂ ਦੀ ਰੱਖਿਆ ਕਰੋ। ਠੀਕ ਆ, ਤੇ ਇਹ ਸੀਗੇ ਉਹਨਾਂ ਦਾ ਇਤਿਹਾਸ। ਭਾਈ ਹੀਰਾ ਨੰਦ ਜੀ ਦੇ ਸਪੁੱਤਰਾਂ ਦੇ ਨਾਮ ਦੱਸੋ। ਸਾਹਿਬ।
ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਜਤੀ ਦਾਸ ਜੀ, ਭਾਈ ਸਤੀ ਦਾਸ ਜੀ।
ਭਾਈ ਮਤੀ ਦਾਸ ਜੀ ਸਦਾ ਲਈ ਅਮਰ ਹੋ ਗਏ ਕਿਵੇਂ? ਸਾਰਿਆਂ ਨੂੰ ਰੋਜ਼ ਕਹੀਦਾ ਬੁੱਕ ਪੜ੍ਹ ਲਓ, ਬੁੱਕ ਪੜ੍ਹ ਲਓ, ਕੀ ਕਰਦੇ ਹੁੰਦੇ?
ਮਤੀ ਦਾਸ ਜੀ।
ਹਾਂ, ਕਿੱਦਾਂ ਅਮਰ ਹੋ ਗਏ, ਕਿਉਂ ਹੋ ਗਏ? ਤੱਲੀ।
ਨਹੀਂ।
ਆਰੇ ਨਾਲ ਉਹਨਾਂ ਦਾ ਸਰੀਰ।
ਕਿਹਾ ਹੈ ਕਿ ਭਾਈ ਮਤੀ ਦਾਸ ਜੀ ਸਦਾ ਲਈ ਅਮਰ ਹੋ ਗਏ, ਕਿਉਂ, ਕਿਵੇਂ ਹੋ ਗਏ?
ਸ਼ਹੀਦੀ ਦੇ ਕੇ।
ਕਾਹਤੇ ਸ਼ਹੀਦੀ ਦਿੱਤੀ?
ਉਹਨਾਂ ਦਾ ਆਰੇ ਨਾਲ ਆਪਣੇ ਆਰੇ ਨਾਲ ਸਰੀਰ ਕੱਟਿਆ।
ਕਹਿੰਦੇ ਕਿ ਆਪਣੀ ਜਾਨ ਵਾਰ ਕੇ ਤਾਂ ਜੋ ਉਹਨਾਂ ਲਈ ਲੋਕ ਸਾਰੀ ਜ਼ਿੰਦਗੀ ਉਹਨਾਂ ਨੂੰ ਸਦਾ ਯਾਦ ਰੱਖਣਗੇ। ਠੀਕ ਆ। ਗਿਆ। ਭਾਈ ਦਿਆਲਾ ਜੀ ਕਿਹੜੇ ਗੁਰੂ ਜੀ ਨਾਲ ਦਿੱਲੀ ਗਏ? ਪ੍ਰਭ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਭਾਈ ਦਿਆਲਾ ਜੀ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਕੀ ਲੱਗਦੇ ਸਨ? ਸਹਿਜ।
ਭਰਾ।
ਸ਼ਾਬਾਸ਼। ਭਾਈ ਦਿਆਲਾ ਜੀ ਨੇ ਕਿਸ ਨੂੰ ਆਪਣੇ ਸਾਹਮਣੇ ਸ਼ਹੀਦ ਹੁੰਦਿਆਂ ਵੇਖਿਆ? ਭਾਈ ਦਿਆਲਾ ਜੀ ਨੇ। ਮਨਪ੍ਰੀਤ।
ਭਾਈ ਸਤੀ ਦਾਸ ਜੀ।
ਸ਼ਾਬਾਸ਼। ਭਾਈ ਸਤੀਦਾਸ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਬਾਰ ਵਿੱਚ ਕਿਹੜੀ ਸੇਵਾ ਕਰਦੇ ਸਨ? ਸਹਿਜ।
ਲਿਖਾਰੀ ਦੀ।
ਭਾਈ ਸਤੀਦਾਸ ਜੀ, ਭਾਈ ਮਤੀਦਾਸ ਜੀ ਕੀ ਕੀ ਲੱਗਦੇ ਸਨ? ਸਾਹਿਬ।
ਭਰਾ।
ਭਾਈ ਸਤੀਦਾਸ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਬਾਰ ਵਿੱਚ ਕਿਹੜੀ ਸੇਵਾ ਕਰਦੇ ਸਨ? ਹੋ ਗਏ। ਭਾਈ ਮਤੀ ਦਾਸ ਜੀ ਕਿਹੜੇ ਗੁਰੂ ਜੀ ਨਾਲ ਦਿੱਲੀ ਗਏ? ਪੰਮੋ, ਆਉਂਦਾ ਨੀ?
ਫਿਰ ਗੁਰੂ ਤੇਗ ਬਹਾਦਰ ਜੀ।
ਸ਼ਾਬਾਸ਼। ਚਲੋ ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।